ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ। ਤੇ ਤੁਹਾਡਾ ਬਹੁਤ ਬਹੁਤ thank you ਮੇਰੇ ਚੈਨਲ ਨੂੰ ਸਪੋਰਟ ਕਰਨ ਲਈ। ਐਵੇਂ ਹੀ ਸਪੋਰਟ ਕਰਦੇ ਰਹੋ। ਤੁਹਾਡਾ ਤਹਿ ਦਿਲੋਂ ਧੰਨਵਾਦ। ਤੁਹਾਡੀ ਸਪੋਰਟ ਨਾਲ ਹੀ ਜੀ ਸਾਰਾ ਕੁਝ ਹੈ। ਆਪਣੇ 2K ਪੂਰੇ ਕਰ ਦਿਓ ਬਸ, ਕੁਛ ਕੁ ਸਬਸਕ੍ਰਾਈਬਰ ਘੱਟ ਨੇਗੇ, 2K ਪੂਰੇ ਹੋ ਜਾਣਗੇ। ਤੁਹਾਡਾ ਤਹਿ ਦਿਲੋਂ ਧੰਨਵਾਦ, ਇੰਨਾ ਸਾਥ ਦਿੱਤਾ ਮੇਰਾ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤਾਂ ਕਿ ਜੋ ਫੈਬਰਿਕ ਹੈਗਾ ਅਸੀਂ ਸਾਰੀ ਡਿਟੇਲ ਦੱਸ ਦਿਆਂਗੇ, ਉਹ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਸਕੇ। ਜਿਹੜੇ ਅੱਜ ਮੈਂ ਤੁਹਾਨੂੰ ਸੂਟ ਦਿਖਾਉਣ ਜਾ ਰਹੀ ਹਾਂਗੀ, ਉਹ ਬਹੁਤ ਜ਼ਿਆਦਾ ਸੋਹਣੇ ਨੇ, ਮਿਕਸ ਜਿਹੇ ਸੂਟ ਨੇਗੇ, ਵਿੱਚ ਵਰਕ ਵਾਲੇ ਵੀ ਦਿਖਾਵਾਂਗੇ, ਵਿੱਚ ਘਰ ਪਾਉਣ ਵਾਲੇ ਵੀ ਤੇ ਵਿੱਚ ਵਧੀਆ ਕੁਆਲਿਟੀ ਦੇ ਵੀ ਦਿਖਾਵਾਂਗੇ। ਤਿੰਨ ਤਰ੍ਹਾਂ ਦਾ ਫੈਬਰਿਕ ਦਿਖਾਵਾਂਗੇ ਤੁਹਾਨੂੰ। ਜਿਵੇਂ ਦੇ ਤੁਸੀਂ ਸੂਟ ਲੈਣਗੇ, ਤੁਸੀਂ ਸਕਰੀਨਸ਼ਾਟ ਲੈ ਕੇ ਲੈ ਸਕਦੇ ਹੋ। ਜਿਹੜੀ ਆਪਾਂ ਕੱਲ ਵੀਡੀਓ ਪਾਈ ਸੀ ਵਰਕ ਵਾਲੇ ਸੂਟਾਂ ਦੀ, ਪਲੀਜ਼ ਕੋਈ ਮੈਸੇਜ ਨਾ ਕਰਿਓ ਕਿਉਂਕਿ ਉਹ ਸੋਲਡ ਹੋ ਚੁੱਕੇ ਨੇਗੇ। ਜੇ ਤੁਸੀਂ ਉਹਦੇ ਨਾਲ ਦਾ ਸੇਮ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਕਰਵਾ ਸਕਦੇ ਹੋਗੇ, ਪਰ ਉਹਦੇ ਨਾਲ ਦਾ ਕੋਈ ਸੂਟ ਰੈਡੀ ਨਹੀਂ ਹੈਗਾ ਆਪਣੇ ਕੋਲੇ, ਉਹ ਸਾਰੇ ਸੋਲਡ ਹੋ ਚੁੱਕੇ। ਤੇ ਉਹਦੇ ਵਿੱਚੋਂ ਜਿਹੜੇ ਕਾਟਨ ਦੇ ਸੂਟ ਸੀਗੇ ਪ੍ਰਿੰਟ, ਬਸ ਉਹਦੇ ਵਿੱਚ ਕੁਝ ਕੁ ਸੂਟ ਰਹਿ ਗਏ, ਦੋ ਤਿੰਨ ਕੁ। ਉਹ ਤੁਸੀਂ ਕਈ ਭੈਣਾਂ ਲੈਣੀਆਂ ਚਾਹੁੰਦੀਆਂ ਨੇਗੀਆਂ ਤਾਂ ਲੈ ਸਕਦੀਆਂ ਨੇ, ਸਕਰੀਨਸ਼ਾਟ ਲੈ ਕੇ ਆਪਾਂ ਨੂੰ ਭੇਜ ਸਕਦੇ ਹੋਗੇ। ਆਰਡਰ ਕਰਨ ਲਈ ਆਪਣਾ ਨੰਬਰ ਹੈਗਾ 8557905009, ਉਹ 'ਤੇ ਜਾ ਕੇ ਤੁਸੀਂ ਆਪਣੀ ਬੁਕਿੰਗ ਕਰਵਾ ਸਕਦੇ ਹੋ। ਤੁਸੀਂ ਦੁਨੀਆ ਦੇ ਕੋਈ ਵੀ ਕੋਨੇ 'ਚ ਬੈਠੇ ਹੋਗੇ, ਚਾਹੇ ਦੀ ਦੇਸਾਂ ਵਿਦੇਸ਼ਾਂ ਦੇ ਵਿੱਚ ਬੈਠੇ ਹੋਗੇ, ਚਾਹੇ ਦੀ ਇੱਥੇ ਇੰਡੀਆ 'ਚ ਹੋਗੇ, ਤੁਸੀਂ ਕੋਈ ਵੀ ਸੂਟ ਰੈਡੀ ਕਰਵਾਉਣਾ ਹੈਗਾ ਤਾਂ ਆਪਣੇ ਆਰਡਰ ਦੇ ਸਕਦੇ ਹੋਗੇ। ਕਈ ਭੈਣਾਂ ਦੇ ਆਪਣੇ ਆਰਡਰ ਚੱਲ ਰਹੇ ਨੇ ਬਾਹਰਲੀਆਂ ਦੇ, ਤੇ ਕਈ ਭੈਣਾਂ ਨਵੀਆਂ ਜੁੜੀਆਂ ਨੇ, ਉਹਨਾਂ ਦੇ ਵੀ ਚੱਲ ਰਹੇ ਨੇਗੇ, ਇੰਡੀਆ ਵਾਲਿਆਂ ਦੇ ਵੀ ਚੱਲ ਰਹੇ ਨੇਗੇ। ਵਾਹਿਗੁਰੂ ਇਦਾਂ ਹੀ ਮਿਹਰ ਭਰਿਆ ਹੱਥ ਰੱਖੇ, ਐਵੇਂ ਹੀ ਆਪਾਂ ਤੁਹਾਨੂੰ ਸੋਹਣਾ ਸੋਹਣਾ ਕੰਮ ਕਰਕੇ ਦਿੰਦੇ ਰਹੀਏ। ਚਲੋ ਜੀ, ਅੱਜ ਆਪਾਂ ਸੂਟ ਸ਼ੁਰੂ ਕਰ ਦਿਆਂਗੇ। ਪਹਿਲਾ ਜਿਹੜਾ ਫੈਬਰਿਕ ਹੈਗਾ ਪਿਓਰ ਕਾਟਨ ਦਾ, ਵਿਦਆਊਟ ਲਾਈਨਿੰਗ ਸਟਿਚ ਹੋਊਗਾ, ਲਾਈਨਿੰਗ ਦੀ ਕੋਈ ਲੋੜ ਨਹੀਂ ਹੈਗੀ ਇਹਨੂੰ। ਦੇਖੋ, ਸਾਰਾ ਇਹ ਮਸ਼ੀਨ ਵਰਕ ਹੋਇਆ ਹੋਇਆ ਹੈਗਾ। ਇਹਦੇ ਨਾਲ ਫਿਲਹਾਲ ਆਪਾਂ ਦੁਪੱਟਾ ਨਹੀਂ ਰੱਖਿਆ ਹੈਗਾ, ਜੇ ਤੁਸੀਂ ਲੈਣਾ ਚਾਹੋਗੇ ਤਾਂ ਆਪਾਂ ਲਗਾ ਕੇ ਤੁਹਾਨੂੰ ਲੈਸ ਵਗੈਰਾ ਦੀ ਫਿਨਿਸ਼ਿੰਗ ਕਰਕੇ ਦਵਾਂਗੇ। ਬਹੁਤ ਸੋਬਰ ਜਿਹਾ ਕਲਰ ਹੈਗਾ, ਗਰਮੀਆਂ ਦੇ ਵਿੱਚ ਤੁਸੀਂ ਪਹਿਨ ਸਕਦੇ ਹੋਗੇ ਤੇ ਬਹੁਤ ਸੋਹਣਾ ਲੱਗੂਗਾ, ਗਰਮੀਆਂ ਵਾਲਾ ਸ਼ੇਡ ਹੈਗਾ ਤੇ ਲਾਈਨਿੰਗ ਸਟੱਫ ਹੈਗਾ, ਉਹਦੇ ਉੱਪਰ ਇਹ ਸੂਟ ਰੈਡੀ ਹੈਗਾ। ਕੋਈ ਵੀ ਭੈਣ ਲੈਣਾ ਚਾਹੁੰਦੀ ਹੈਗੀ ਤਾਂ ਸਕਰੀਨਸ਼ਾਟ ਲੈ ਕੇ ਭੇਜ ਦਿਓ ਤੇ ਆਪਣਾ ਸੂਟ ਲੈ ਸਕਦੇ ਹੋ ਤੁਸੀਂ। ਠੀਕ ਹੈ ਜੀ। ਜਿਹੜਾ ਚੁੰਨੀ ਹੈਗੀ ਆਪਾਂ ਤੁਹਾਨੂੰ ਲਗਾ ਕੇ ਦਵਾਂਗੇ ਜਿਵੇਂ ਤੁਸੀਂ ਸਾਨੂੰ ਕਹੋਗੇ। ਵਾਈਟ ਤੇ ਜਿੱਦਾਂ ਥ੍ਰੈਡ ਦਾ ਵਰਕ ਹੋਇਆ, ਆਪਾਂ ਟਾਈ ਐਂਡ ਡਾਈ ਤੁਹਾਨੂੰ ਦੁਪੱਟਾ ਰੈਡੀ ਕਰਕੇ ਦੇ ਦਾਂਗੇ। ਲੈਸ ਵਗੈਰਾ ਦੀ ਫਿਨਿਸ਼ਿੰਗ ਹੋ ਜੂਗੀ ਵਾਈਟ ਕਲਰ ਦੀ। ਇਹਦੀਆਂ ਬਾਜੂ ਸਿਰਫ ਇੱਕ ਫਲਾਰ ਹੈ ਬਾਜੂ ਤੇ, ਦੇਖੋ ਜੀ, ਇਹਦੀਆਂ ਬਾਹਾਂ ਨੇ। ਵਿਦਆਊਟ ਲਾਈਨਿੰਗ ਸਟਿਚ ਹੋਊਗਾ, ਲਾਈਨਿੰਗ ਦੀ ਇਹਨੂੰ ਕੋਈ ਵੀ ਲੋੜ ਨਹੀਂ ਹੈਗੀ। ਬਹੁਤ ਸੋਹਣਾ ਫੈਬਰਿਕ ਹੈਗਾ, ਜਮਾ ਫਾਈਨ ਕੁਆਲਿਟੀ ਹੈਗੀ ਫੈਬਰਿਕ ਦੀ। ਸਕਰੀਨਸ਼ਾਟ ਲੈ ਲਓ, ਜਿਹੜੀ ਵੀ ਭੈਣ ਨੂੰ ਪਸੰਦ ਆਉਂਦਾ ਆਪਣਾ ਛੇਤੀ ਤੁਸੀਂ ਸੂਟ ਰਖਵਾ ਸਕਦੇ ਹੋਗੇ।
ਦੂਜਾ ਸੂਟ ਜੀ ਮੇਰੇ ਰੈੱਡ ਨਾਲ ਦੇ, ਜਿਹੜਾ ਮੇਰੇ ਰੈੱਡ ਸ਼ਿਮਰ ਦੇ ਵਿੱਚ ਪਾਇਆ ਹੋਇਆ ਸੀਗਾ। ਬਹੁਤ ਸਾਰੇ ਸੂਟ ਰੈਡੀ ਹੋ ਚੁੱਕੇ ਨੇਗੇ। ਆ ਦੇਖੋ, ਇਹ ਯੈਲੋ ਤੇ ਕੀਤਾ ਆਪਾਂ ਨੇ। ਆਪਾਂ ਤੁਹਾਨੂੰ ਕੋਈ ਵੀ ਸੂਟ ਦਿਖਾਉਂਦੇ ਹੁੰਦੇ, ਤੁਸੀਂ ਇਹਨਾਂ ਨੇ ਮਤਲਬ ਕਾਟਨ ਤੇ ਕਰਵਾਇਆ ਹੈਗਾ, ਤੁਸੀਂ ਵੀ ਕਰਵਾ ਸਕਦੇ ਹੋਗੇ। ਦੇਖੋ ਜੀ, ਕਿੰਨਾ ਜ਼ਿਆਦਾ ਸੋਹਣਾ ਵਰਕ ਕੀਤਾ ਹੈਗਾ, ਸਾਰਾ ਮਸ਼ੀਨ ਵਰਕ ਹੋਇਆ ਹੋਇਆ, ਸਿੰਗਲ ਟਾਂਕੇ ਦਾ ਕੰਮ ਹੋਇਆ ਹੋਇਆ ਹੈਗਾ। ਆ ਦੇਖੋ, ਤੁਸੀਂ ਬਾਜੂ ਵੀ ਚੈੱਕ ਕਰ ਸਕਦੇ ਹੋ। ਹਜੇ ਇਹ ਸਿਲਾਈ ਲਈ ਸੂਟ ਜਾਊਗਾ, ਚੁੰਨੀ ਵਗੈਰਾ ਆਪਾਂ ਰੈਡੀ ਕਰਾਂਗੇ, ਫਿਰ ਤੁਹਾਨੂੰ ਦੁਬਾਰਾ ਫੇਰ ਦਿਖਾ ਦਾਂਗੇ ਵੀ ਕਿੱਦਾਂ ਇਹਦੀ ਸੂਟ ਦੀ ਲੁੱਕ ਆਉਂਦੀ ਹੈ। ਸੂਟ ਪਸੰਦ ਆਉਂਦਾ ਹੈਗਾ, ਤੁਸੀਂ ਕੋਈ ਵੀ ਫੈਬਰਿਕ ਤੇ ਬਣਵਾ ਸਕਦੇ ਹੋ। ਪ੍ਰਿੰਟ ਸੂਟ ਆਪਣੇ ਕੋਲੇ ਬਹੁਤ ਸਾਰੇ ਅਵੇਲੇਬਲ ਨੇਗੇ। ਠੀਕ ਹੈ ਜੀ, ਸਕਰੀਨਸ਼ਾਟ ਲੈ ਲਓ। ਇਹਦੇ ਨਾਲ ਦਾ ਸੇਮ ਪ੍ਰਿੰਟ ਨਹੀਂ ਹੈਗਾ ਜੀ, ਹੁਣ ਸੋਲਡ ਹੋ ਚੁੱਕੇ ਨੇਗੇ। ਆਹ ਆਪਾਂ ਦੁਬਾਰਾ ਮੰਗਾਇਆ ਜੀ ਸਟਾਕ, ਘਰ ਪਾਉਣ ਲਈ ਬਹੁਤ ਡਿਮਾਂਡ ਸੀਗੀ। ਪਹਿਲਾਂ ਬਹੁਤ ਸਾਰੇ ਸੂਟ ਇਹਦੇ ਨਾਲ ਦੇ ਸੇਲ ਹੋ ਚੁੱਕੇ ਨੇਗੇ। ਬਹੁਤ ਸਾਰੇ ਮੈਸੇਜ ਆਉਂਦੇ ਹੁੰਦੇ ਸੀਗੇ ਇਹਨਾਂ ਸੂਟਾਂ ਬਾਰੇ, ਆਪਾਂ ਸੋਲਡ ਲਿਖਤਾ ਸੀਗਾ ਵੀ ਹੈ ਨਹੀਂਗੇ, ਪਰ ਆਪਾਂ ਡਿਮਾਂਡ ਤੇ ਦੁਬਾਰੇ ਲੈ ਕੇ ਆਏਂਗੇ। ਬਹੁਤ ਹੀ ਜ਼ਿਆਦਾ ਸੋਹਣੀ ਕਾਟਨ ਹੈਗੀ। ਦੇਖੋ ਜੀ, ਇੰਨਾ ਸੋਹਣਾ ਪ੍ਰਿੰਟ ਹੈਗਾ। ਘਰ ਪਾਉਣ ਲਈ ਸੂਟ ਮੰਗਦੀਆਂ ਸੀ ਭੈਣਾਂ ਆਪਾਂ ਤੋਂ, ਪਰ ਆਪਾਂ ਸੋਲਡ ਕਹਿ ਕੇ ਲਿਖ ਦਿੰਦੇ ਸੀਗੇ ਵੀ ਆਪਣੇ ਕੋਲ ਹੈ ਨਹੀਂ ਸੀਗੇ, ਸੋਲਡ ਹੋ ਚੁੱਕੇ ਸੀਗੇ। ਤੁਸੀਂ ਲੈਣਾ ਚਾਹੁੰਦੇ ਹੋ, ਲਿਜਾ ਸਕਦੇ ਹੋਗੇ। ਇਹਦੇ ਨਾਲ ਦਾ ਪਿੰਕ ਕਲਰ ਦਾ ਦੁਪੱਟਾ ਲਾ ਕੇ ਘਰ ਪਾਉਣ ਲਈ ਬਹੁਤ ਲੂਜ਼ ਸਟਾਈਲ ਦੇ ਵਿੱਚ ਤੁਸੀਂ ਇਹਨਾਂ ਨੂੰ ਸੂਟ ਨੂੰ ਆਰਾਮਦਾਇਕ ਫੈਬਰਿਕ ਹੈਗਾ, ਬਣਵਾ ਸਕਦੇ ਹੋ। ਪ੍ਰਾਈਸ ਇਹਦਾ 650 ਹੈਗਾ, ਵਿਦ ਸ਼ਿਪਿੰਗ ਹੈ। ਜਿਹੜੀਆਂ ਭੈਣਾਂ ਘਰੇ ਆ ਕੇ ਆਪਾਂ ਤੋਂ ਕੱਪੜੇ ਲੈ ਜਾਂਦੀਆਂ, ਉਹਨਾਂ ਲਈ 600 ਹੈਗਾ। ਪਹਿਲਾ ਰੰਗ ਇਹਦੇ ਵਿੱਚ ਇਹ ਸੀਗਾ, ਸਕਰੀਨਸ਼ਾਟ ਲੈ ਲਓ ਫਟਾਫਟ, ਆਪਣੇ ਆਰਡਰ ਰਖਵਾ ਦਿਓ। ਦੂਜਾ ਇਹਦੇ ਵਿੱਚ ਰੈੱਡ ਕਲਰ ਹੈਗਾ। ਇੰਨਾ ਜ਼ਿਆਦਾ ਸੌਫਟ ਕੱਪੜਾ ਹੈਗਾ, ਤੁਸੀਂ ਆਰਾਮ ਕਰੋਗੇ ਘਰ ਪਾਉਣ ਲਈ ਸੂਟ ਗਰਮੀਆਂ ਦੇ ਵਿੱਚ, ਕਿਉਂਕਿ ਗਰਮੀ ਵੀ ਬਹੁਤ ਜ਼ਿਆਦਾ ਪੈ ਰਹੀ ਹੈ। ਇਹਦੇ ਨਾਲ ਆਪਾਂ ਕੋਟੇ ਵਗੈਰਾ ਦਾ ਤੁਹਾਨੂੰ ਦੁਪੱਟਾ ਲਗਾ ਕੇ ਦੇ ਦਾਂਗੇ। ਹੈਗੇ ਨੇ ਇਹਦੇ ਨਾਲ ਦੇ ਆਪਣੇ ਕੋਲੇ ਸੂਟ, ਇਹਦੇ ਨਾਲ ਦੇ ਹੈਗੇ ਨੇ ਜੀ ਤਿੰਨ ਸੂਟ ਤੇ ਦੋ ਇਹਦੇ ਨਾਲ ਦੇ ਅਵੇਲੇਬਲ ਨੇਗੇ। ਲੈਣਾ ਚਾਹੁੰਦੇ ਆਪਣਾ ਫਾਸਟਲੀ ਆਰਡਰ ਕਰਕੇ ਘਰ ਪਾਉਣ ਨੂੰ ਸੂਟ ਰਖਵਾ ਲਿਓ। 650 ਪ੍ਰਾਈਸ ਹੈਗਾ। ਚੁੰਨੀਆਂ ਵਗੈਰਾ ਜਦੋਂ ਡਾਈ ਹੋ ਗਈਆਂ, ਬਹੁਤ ਸੋਹਣੇ ਲੱਗਣਗੇ ਇਹ ਸੂਟ ਤਾਂ। ਕੋਟੇ ਵਗੈਰਾ ਤੇ ਦੁਪੱਟੇ ਲੱਗ ਜਾਣਗੇ ਇਹਨਾਂ ਨਾਲ। ਦੇਖੋ ਕਿੰਨਾ ਸੋਹਣਾ ਕਲਰ ਹੈ, ਪੀਚ। ਲਾਈਨਿੰਗ ਦੀ ਇਹਨਾਂ ਦੀ ਕੋਈ ਲੋੜ ਨਹੀਂ ਹੈਗੀ। ਤੁਸੀਂ ਲੂਜ਼ ਸਟਾਈਲ ਦੇ ਵਿੱਚ ਪਲਾਜ਼ੋ ਬਣਾਉਣਾ, ਸਲਵਾਰ ਬਣਾਉਣੀ ਹੈਗੀ, ਥੋੜਾ ਜਿਹਾ ਲੂਜ਼ ਰੱਖ ਕੇ ਕਮੀਜ਼ ਨਾਲ ਘਰ ਪਾਉਣ ਲਈ ਆਰਾਮਦਾਇਕ ਫੈਬਰਿਕ ਹੈਗਾ ਤੇ ਤੁਸੀਂ ਲੈ ਸਕਦੇ ਹੋਗੇ। ਸਕਰੀਨਸ਼ਾਟ ਭੇਜ ਦਿਓ। ਤੇ ਇੱਕ ਇਹਦੇ ਵਿੱਚ ਇਹ ਵਾਲਾ ਕਲਰ ਹੈ।
ਦੇਖ ਸਕਦੇ ਹੋ ਤੁਸੀਂ, ਪ੍ਰਿੰਟ ਚੈੱਕ ਕਰ ਸਕਦੇ ਹੋਗੇ। ਚੁੰਨੀ ਫਿਲਹਾਲ ਕਿਸੇ ਨਾਲ ਵੀ ਨਹੀਂ ਹੈਗੀ, ਤੁਸੀਂ ਕਹੋਗੇ ਤਾਂ ਆਪਾਂ ਤੁਹਾਨੂੰ ਲਗਾ ਕੇ ਦਵਾਂਗੇ ਚੁੰਨੀ। ਜੇ ਤੁਹਾਡੇ ਕੋਲੇ ਹੈਗੀ ਹੈਗੀ ਤਾਂ ਤੁਸੀਂ ਘਰੋਂ ਵੀ ਲੈ ਸਕਦੇ ਹੋਗੇ। ਸਕਰੀਨਸ਼ਾਟ ਲੈ ਲਓ ਜੀ, WhatsApp ਤੇ ਮੈਸੇਜ ਕਰ ਦਿਓ, ਫਟਾਫਟ ਆਰਡਰ ਦੇ ਦਿਓ, ਕਿਉਂਕਿ ਆਪਣੇ 2-3 ਘੰਟੇ ਦੇ ਵਿੱਚ ਸੂਟ ਸੇਲ ਹੋ ਜਾਂਦੇ ਨੇ ਕਿ ਜਦ ਤੱਕ ਸਵੇਰ ਨੂੰ ਮੈਸੇਜ ਆਉਂਦੇ ਨੇਗੇ ਫਿਰ ਇਹ ਸੂਟ ਨਹੀਂ ਹੁੰਦੇ ਹੈਗੇ। 650 ਪ੍ਰਾਈਸ ਹੈ, ਜਿੰਨੇ ਮਰਜ਼ੀ ਤੁਸੀਂ ਜਿਵੇਂ ਮਰਜ਼ੀ ਸੂਟ ਪਹਿਨ ਸਕਦੇ ਹੋਗੇ। ਤੁਸੀਂ ਇਹਦੇ ਕੋਟ ਸੈੱਟ ਵਗੈਰਾ ਬਣਾਉਣੇ ਨੇ ਘਰ ਪਾਉਣ ਨੂੰ, ਉਹ ਵੀ ਬਣਾ ਸਕਦੇ ਹੋਗੇ। ਆ ਮੈਂ ਸਟਾਕ ਓਪਨ ਨਹੀਂ ਕੀਤਾ ਸੀਗਾ, ਰਾਮਟੈਕਸ ਦਾ ਫੈਬਰਿਕ ਹੈਗਾ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਵੀ ਆਪਣੇ ਕੋਲੇ ਦੋ ਦੋ ਸੂਟ ਅਵੇਲੇਬਲ ਨੇਗੇ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਜਿਹੜੀਆਂ ਭੈਣਾਂ ਦੇ ਆਰਡਰ ਚੱਲ ਰਹੇ ਨੇਗੇ ਤੁਸੀਂ ਰਖਵਾ ਸਕਦੇ ਹੋਗੇ। ਕਲਰ ਦੇਖੋ ਕਿੰਨਾ ਜ਼ਿਆਦਾ ਸੋਹਣਾ ਹੈ, ਬੇਬੀ ਬਲੂ ਕਲਰ। ਦੇਖੋ ਜੀ, ਲਾਈਨਿੰਗ ਦੀ ਕੋਈ ਲੋੜ ਨਹੀਂ, ਰਾਮਟੈਕਸ ਦਾ ਫੈਬਰਿਕ ਹੈਗਾ। ਪ੍ਰਿੰਟ ਤੁਹਾਨੂੰ ਅਸੀਂ ਬਹੁਤ ਸੋਹਣੇ ਸੋਹਣੇ ਲੈ ਕੇ, ਇਹ ਹੈਗੀ ਆ ਜੀ ਨਾਲ ਪਲੇਨ ਬਾਟਮ, ਚੁੰਨੀ ਇਹਦੇ ਨਾਲ ਨਹੀਂ ਹੈਗੀ, ਤੁਸੀਂ ਲਗਵਾ ਸਕਦੇ ਹੋ। ਟਾਈ ਐਂਡ ਡਾਈ ਕਰਵਾਉਣੀ ਉਹ ਵੀ ਹੋ ਜੂ ਸ਼ਰਟ ਨਾਲ ਦੀ, ਸਿੰਗਲ ਸਲਵਾਰ ਨਾਲ ਦੀ ਕਰਵਾਉਣੀ ਹੈ, ਇੱਕ ਪੀਸ ਦਾ ਦੁਪੱਟਾ ਕਰਵਾਉਣਾ ਉਹ ਵੀ ਤੁਸੀਂ ਕਰਵਾ ਸਕਦੇ ਹੋ। ਕੰਬੀਨੇਸ਼ਨ ਦੇਖੋ ਬਹੁਤ ਜ਼ਿਆਦਾ ਸੋਹਣਾ ਹੈ। ਸਿਰਫ ਦੋ ਦੋ ਸੂਟ ਅਵੇਲੇਬਲ ਨੇਗੇ, ਫਾਸਟਲੀ ਆਪਣਾ ਆਰਡਰ ਰਖਵਾ ਦਿਓ। ਵਰਕ ਵਗੈਰਾ ਕਰਾਉਣਾ ਸਲਵਾਰਾਂ ਤੇ ਉਹ ਵੀ ਕਰਵਾ ਸਕਦੇ ਹੋਗੇ। 1350 ਪ੍ਰਾਈਸ ਹੈ ਵਿਦ ਸ਼ਿਪਿੰਗ ਇੰਡੀਆ ਵਾਲਿਆਂ ਲਈ। ਸਕਰੀਨਸ਼ਾਟ ਲੈ ਲਓ ਜੀ ਤੇ WhatsApp ਤੇ ਮੈਸੇਜ ਕਰ ਦਿਓ। ਪਹਿਲਾ ਕਲਰ ਇਹਦੇ ਵਿੱਚ ਇਹ ਸੀਗਾ, ਚੈੱਕ ਕਰ ਸਕਦੇ ਹੋ ਤੁਸੀਂ, ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈਗੀ। ਫਟਾਫਟ ਆਪਣਾ ਤੁਸੀਂ ਆਰਡਰ ਕਰ ਦਿਆ ਕਰੋ ਜੀ, ਕਿਉਂਕਿ ਉਸ ਤੋਂ ਬਾਅਦ ਸਵੇਰ ਨੂੰ ਤਾਂ ਸੋਲਡ ਸੋਲਡ ਹੋ ਜਾਂਦੀ ਹੈ, ਕਿਉਂਕਿ ਵਿਕ ਜਾਂਦੇ ਨੇ ਆਪਣੇ। ਇਹ ਵਧੀਆ ਚ ਨੇਗੇ, ਇਹਦੇ ਵਿੱਚ ਕਲਰ ਹੈਗਾ ਗਾ ਇੱਕ ਪਿੰਕ ਕਲਰ, ਤੁਸੀਂ ਚੈੱਕ ਕਰ ਸਕਦੇ ਹੋਗੇ। ਚਾਰ ਸ਼ੇਡ ਆਏ ਸੀ, ਆਪਾਂ ਚਾਰੋਂ ਲੈ ਆਏ। ਦੇਖੋ, ਜਿਹੜੀਆਂ ਭੈਣਾਂ ਬਾਹਰ ਬੈਠੀਆਂ ਨੇ ਘਰ ਪਾਉਣ ਲਈ ਸੂਟ ਮੰਗ ਰਹੇ ਨੇਗੇ, ਉਹ ਵੀ ਲੈ ਸਕਦੇ ਨੇਗੇ ਸੂਟ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ। ਜਿਨ੍ਹਾਂ ਦੇ ਆਰਡਰ ਚੱਲ ਰਹੇ ਨੇ ਉਹ ਵੀ ਤੁਸੀਂ ਰਖਵਾ ਸਕਦੇ ਹੋ। ਕੋਈ ਦੇਸਾਂ ਵਿਦੇਸ਼ਾਂ ਦੇ ਵਿੱਚ ਨਵੀਂ ਭੈਣ ਆਪਣੀ ਵੀਡੀਓ ਦੇਖ ਰਹੀ ਹੈ, ਉਹਨਾਂ ਨੇ ਆਰਡਰ ਦੇਣਾ ਗਾ ਆਪਣਾ, ਦੇ ਸਕਦੇ ਹੋਗੇ। ਦੇਖੋ ਜੀ ਕਿੰਨੀ ਸੋਹਣੀ ਪ੍ਰਿੰਟਿੰਗ ਹੈ ਇਹਦੀ, ਸਕਰੀਨਸ਼ਾਟ ਲੈ ਲਓ। ਬਹੁਤ ਜ਼ਿਆਦਾ ਸੋਹਣਾ ਕਲਰ ਹੈ, ਸਾਰਾ ਗਰਮੀਆਂ ਵਾਲਾ ਚਾਰਟ ਹੈਗਾ।
ਚੁੰਨੀਆਂ ਦੀ ਗੱਲ ਸਾਡੇ ਤੇ ਛੱਡ ਦਿਓ, ਇੰਨੀਆਂ ਸੋਹਣੀਆਂ ਰੈਡੀ ਕਰਕੇ ਦਵਾਂਗੇ ਤੁਹਾਨੂੰ। ਸੂਟ ਸਿਲਾਈ ਕਰਵਾਉਣਾ ਕਰਵਾਓ, ਬਿਨਾਂ ਸਿਲਾਈ ਤੋਂ ਮੰਗਵਾਉਣਾ ਬਿਨਾਂ ਸਿਲਾਈ ਤੋਂ ਮੰਗਵਾਓ, ਜਿਵੇਂ ਵੀ ਤੁਹਾਡੀ ਇੱਛਾ ਹੈ ਕਿ ਤੁਸੀਂ ਉਵੇਂ ਸੂਟ ਮੰਗਵਾ ਸਕਦੇ ਹੋ, ਰੈਡੀ ਕਰਵਾ ਸਕਦੇ ਹੋ। ਨਾਲ ਹੈਗੀ ਹੈ ਜੀ ਪਲੇਨ ਬਾਟਮ। ਦੇਖੋ, ਕਲਰ ਬਹੁਤ ਸੋਹਣੇ ਨੇਗੇ ਸਾਰੇ। ਜਦੋਂ ਇਹ ਸਟਿਚ ਹੋ ਗਏ ਨਾ, ਬਹੁਤ ਜ਼ਿਆਦਾ ਸੋਹਣੇ ਸੂਟ ਬਣਨੇ। ਸਕਰੀਨਸ਼ਾਟ ਲੈ ਲਓ ਜੀ, WhatsApp ਤੇ ਮੈਸੇਜ ਕਰ ਦਿਓ, ਫਟਾਫਟ ਆਪਣੇ ਸੂਟ ਰਖਵਾ ਲਓ। ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ ਜੀ। ਆ ਵੀ ਡਿਫਰੈਂਟ ਜਿਹਾ ਕਲਰ ਹੈਗਾ, ਦੇਖੋ ਕਿੰਨਾ ਸੋਹਣਾ। ਇਹ ਤਾਂ ਬਹੁਤ ਡਿਮਾਂਡ ਆਉਂਦੀ ਹੈ। ਕੱਲ ਆਪਾਂ ਪਾਏ ਸੀਗੇ ਸੂਟ, ਸੇਲ ਹੋ ਗਏ। ਇਹਦੇ ਵਿੱਚ ਦੋ ਜਾਂ ਤਿੰਨ ਸੂਟ ਨੇ ਆਪਣੇ ਕੋਲੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈਗੀ। ਬਾਕੀ ਆਪਾਂ ਸਟੱਫ ਦੀ ਕੁਆਲਿਟੀ ਚੈੱਕ ਕਰਕੇ ਲਿਆਉਣੇ ਹੁੰਦੇ ਆਂਗੇ, ਐਵੇਂ ਨਹੀਂ ਸੂਟ ਲਿਆਉਂਦੇ ਹੁੰਦੇ ਹੈਗੇ ਵੀ ਵਧੀਆ ਚੀਜ਼ ਪੂਰੀ। ਉਹ ਨਹੀਂ ਹੈਗਾ ਵੀ ਤੁਸੀਂ ਕੱਲ ਨੂੰ ਮੈਨੂੰ ਕੋਈ ਵੀ ਚੀਜ਼ ਦਾ ਲਾਂਭਾ ਦਵੋ, ਤੁਹਾਨੂੰ ਫੈਬਰਿਕ ਨਾ ਪਸੰਦ ਆਵੇ। ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ, ਚਾਰੇ ਕਲਰ ਬਹੁਤ ਜ਼ਿਆਦਾ ਸੋਹਣੇ ਨੇਗੇ। ਬਾਟਮ ਨਾਲ ਦੀ ਲੱਗ ਜੂਗੀ, ਪਾਈਪਿੰਗ, ਬਟਨ ਵਗੈਰਾ ਲੱਗ ਜਾਣਗੇ ਤੇ ਲੈਸਿਸ ਦਾ ਡਿਜ਼ਾਈਨ ਹੁੰਦਾ ਹੈਗਾ। ਆਪਣੇ ਬਹੁਤ ਸਾਰੇ ਸੂਟ ਰੈਡੀ ਹੋ ਰਹੇ ਨੇ, ਤੁਹਾਡੇ ਲੈ ਕੇ ਆਵਾਂਗੀ ਵੀਡੀਓ ਵੀ ਇੱਕ ਦਿਨ। ਬਹੁਤ ਜ਼ਿਆਦਾ ਸੋਹਣੇ ਤਰੀਕੇ ਨਾਲ ਸੂਟ ਰੈਡੀ ਕਰਵਾਉਂਗੀ, ਬਹੁਤ ਸੋਹਣੇ ਬਣਦੇ ਨੇਗੇ। ਸਕਰੀਨਸ਼ਾਟ ਲੈ ਲਓ, ਤੁਹਾਨੂੰ ਚਾਰਾਂ ਦੇ ਵਿੱਚੋਂ ਕੋਈ ਸੂਟ ਜਿਹੜੇ ਮੈਂ ਪਹਿਲਾਂ ਘਰ ਪਾਉਣ ਵਾਲੇ ਦਿਖਾਏ ਨੇਗੇ, ਵਰਕ ਵਾਲਾ ਦਿਖਾਇਆ, ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਤਾਂ ਤੁਸੀਂ, ਜੇ ਮੇਰੇ ਕੋਲੇ ਸੋਲਡ ਹੋ ਜਾਂਦਾ ਤਾਂ ਤੁਸੀਂ ਰੈਡੀ ਵੀ ਕਰਵਾ ਸਕਦੇ ਹੋ। ਮੇਰੇ ਕੋਲੇ ਬਹੁਤ ਸਾਰਾ ਫੈਬਰਿਕ ਹੈਗਾ ਤੇ ਇਹਨਾਂ ਚੋਂ ਕੋਈ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਣੇ ਤੁਸੀਂ ਹੋਲਡ ਤੇ ਰਖਵਾ ਲਿਓ, ਪੇਮੈਂਟ ਤੁਸੀਂ ਅਗਲੇ ਦਿਨ ਕਰ ਸਕਦੇ ਹੋਗੇ। ਕੱਲ ਭੈਣਾਂ ਨੇ ਸੂਟ ਹੋਲਡ ਤੇ ਰਖਵਾਏ ਸੀ, ਅੱਜ ਉਹਨਾਂ ਦੀ ਪੇਮੈਂਟ ਆ ਗਈ। ਤੇ ਉਹ ਮਤਲਬ ਇੱਕ ਜ਼ੁਬਾਨ ਹੁੰਦੀ ਹੈਗੀ ਆਪਣੀ, ਜੇ ਤੁਸੀਂ ਹੋਲਡ ਤੇ ਰਖਵਾਉਂਦੇ ਹੋਗੇ ਤਾਂ ਉਹ ਭੈਣਾਂ ਪੇਮੈਂਟ ਵੀ ਕਰਦੀਆਂ ਨੇ ਫਿਰ ਅਗਲੇ ਦਿਨ। ਤੇ ਕਈ ਵਾਰ ਕਿਸੇ ਕੋਲੇ ਨਹੀਂ ਟਾਈਮ ਹੁੰਦਾ ਹੈਗਾ, ਨਹੀਂ ਆਉਂਦੇ ਐਟ ਏ ਟਾਈਮ ਹੁੰਦੇ, ਚਲੋ ਇੱਕ ਦੋ ਦਿਨ ਆਪਾਂ ਦੇ ਵੀ ਦਿੰਦੇ ਆਂਗੇ। ਤੇ ਨਾਲ ਦੀ ਨਾਲ ਪੇਮੈਂਟ ਤੋਂ ਬਾਅਦ ਤੁਸੀਂ ਸਕਰੀਨਸ਼ਾਟ ਜ਼ਰੂਰ ਭੇਜ ਦਿਆ ਕਰੋ ਜੀ, ਤੇ ਉਸ ਤੋਂ ਬਾਅਦ ਆਪਣਾ ਐਡਰੈਸ ਸੈਂਡ ਕਰ ਦਿਆ ਕਰੋ ਨਾਲ ਦੀ ਨਾਲ। ਪਾਰਸਲ ਤੁਹਾਡੇ ਘਰ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈਗੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਕਈ ਭੈਣਾਂ ਦੇ ਮੈਸੇਜ ਆਉਂਦੇ ਹੁੰਦੇ ਨੇ ਆਪਾਂ ਨੂੰ ਵੀ ਸਾਡਾ ਪਾਰਸਲ ਨਹੀਂ ਆਇਆ ਹੈਗਾ, ਅਸੀਂ ਪਹਿਲਾਂ ਕਿਤੋਂ ਪਾਰਸਲ ਮੰਗਵਾਇਆ ਸੀ। ਦੇਖੋ ਨਾ, ਅਸੀਂ ਆਪਣਾ ਕੰਮ ਪੂਰਾ ਇਮਾਨਦਾਰੀ ਨਾਲ ਕਰ ਦਿਆਂਗੇ।
ਤੇ ਟਰੈਕਿੰਗ ਆਈਡੀਆਂ ਹੁੰਦੀਆਂ ਨੇਗੀਆਂ, ਪਰ ਬਿਜ਼ੀ ਹੁੰਦੇ ਆ ਕਈ ਵਾਰ, ਸਾਡੇ ਤੋਂ ਟਰੈਕਿੰਗ ਆਈਡੀ ਨਹੀਂ ਦਿੱਤੀ ਜਾਂਦੀ ਹੈਗੀ, ਉਹਦੇ ਲਈ ਸੌਰੀ ਹੈ ਨਾ। ਜਦੋਂ ਟਾਈਮ ਲੱਗੂਗਾ ਮੈਂ ਤੁਹਾਨੂੰ ਜ਼ਰੂਰ ਭੇਜ ਦੂੰਗੀ। ਤੁਸੀਂ ਸਾਡੇ ਤੇ ਵਿਸ਼ਵਾਸ ਰੱਖ ਕੇ ਸਾਨੂੰ ਕੰਮ ਦਿੰਦੇ ਹੋਗੇ ਤੇ ਐਵੇਂ ਤੁਹਾਡਾ ਅਸੀਂ ਵਿਸ਼ਵਾਸ ਬਣਾਈ ਰੱਖਾਂਗੇ। ਕੋਈ ਵੀ ਤੁਸੀਂ ਪਾਰਟੀ ਵੇਅਰ ਸੂਟ ਬਣਵਾਉਣੇ ਨੇ, ਉਹ ਵੀ ਤੁਸੀਂ ਰੈਡੀ ਕਰਵਾ ਸਕਦੇ ਹੋਗੇ, ਪਰ ਥੋੜਾ ਜਿਹਾ ਟਾਈਮ ਲੈ ਕੇ ਚੱਲਿਆ ਕਰੋ, ਕਿਉਂਕਿ ਪਹਿਲਾਂ ਸਟਿਚਿੰਗ ਵਾਲੇ ਸੂਟ ਆਪਣੇ ਚੱਲ ਰਹੇ ਨੇਗੇ ਹਨਾ, ਤੇ ਵਿੱਚ ਦੀ ਕੋਈ ਐਮਰਜੈਂਸੀ ਹੁੰਦਾ ਉਹ ਕਢਵਾ ਦਾਂਗੇ, ਉਹਦੇ ਲਈ ਵੀ ਹਫਤੇ 10 ਦਿਨ ਦਾ ਟਾਈਮ ਚਾਹੀਦਾ ਹੈਗਾ, ਇਸ ਤੋਂ ਪਹਿਲਾਂ ਨਹੀਂ, ਕਿਉਂਕਿ ਆਪਣਾ ਕੰਮ ਚੱਲ ਰਿਹਾ, ਫਿਰ ਉਹਨਾਂ ਦਾ ਕੰਮ ਲੇਟ ਹੋ ਜਾਂਦਾ। ਹਰ ਇੱਕ ਨੂੰ ਟਾਈਮ ਸਿਰ ਕੰਮ ਚਾਹੀਦਾ ਹੁੰਦਾ ਹੈ ਨਾ ਜੀ। ਤੇ ਐਮਰਜੈਂਸੀ, ਕਿਉਂਕਿ ਆਪਾਂ ਨੂੰ ਇੰਨਾ ਕੁ ਤਾਂ ਪਤਾ ਹੀ ਹੁੰਦਾ ਵੀ ਆਪਾਂ ਨੂੰ ਵੀ ਇਸ ਤੱਕ ਚਾਹੀਦੇ ਨੇਗੇ, ਤੁਸੀਂ ਥੋੜਾ ਟਾਈਮ ਲੈ ਕੇ ਚੱਲਿਆ ਕਰੋ ਪਲੀਜ਼। ਉਮੀਦ ਕਰਦੀ ਹਾਂ ਸਾਡੇ ਅੱਜ ਵਾਲੇ ਸੂਟ ਤੁਹਾਨੂੰ ਪਸੰਦ ਆਏ ਹੋਣਗੇ। ਕੋਈ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਣਾ ਫਟਾਫਟ ਸੂਟ ਰਖਵਾ ਲਿਓ ਜੀ। ਤੇ ਤੁਹਾਡਾ ਤਹਿ ਦਿਲੋਂ ਧੰਨਵਾਦ, ਤੁਸੀਂ ਮੇਰੇ ਚੈਨਲ ਨੂੰ ਇੰਨੀ ਸਪੋਰਟ ਕੀਤੀ, ਐਵੇਂ ਸਪੋਰਟ ਕਰਦੇ ਰਹੋ ਤੇ ਆਪਣੇ ਜਲਦੀ 2K ਪੂਰੇ ਕਰ ਦਿਓ। ਤੇ ਅੱਜ ਵਾਲੀ ਵੀਡੀਓ ਨੂੰ ਕੋਈ ਵੀ ਸੂਟ ਪਸੰਦ ਆਇਆ, ਭੇਜ ਦਿਓ ਸਕਰੀਨਸ਼ਾਟ ਲੈ ਕੇ, ਤੇ ਪੇਮੈਂਟ ਤੁਸੀਂ ਹੋਲਡ ਤੇ ਕਰਵਾ ਸਕਦੇ ਹੋ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।